ਨਵੇਂ ਸਾਲ ਤੇ ਜਿਹੜਾ ਜਿਹੜਾ ਪਤੀ ਪਤਨੀ ਦਾ ਜੋੜਾ ਆਪਣੇ ਘਰ ਵਿੱਚ ਆਹ ਚੀਜ਼ ਲਿਆ ਕੇ ਰੱਖੇਗਾ, ਉਹਦੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਰਹਿਣਗੀਆਂ, ਉਹਦੇ ਘਰ ਖੂਬ ਪੈਸਾ ਰਹੇਗਾ, ਉਸ ਘਰ ਵਿੱਚ ਬੜਾ ਮਨ ਲੱਗੇਗਾ। ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਹਰ ਵੇਲੇ ਕਿੰਤੂ ਪਰੰਤੂ ਝਗੜਾ ਰਹਿੰਦਾ ਆ, ਤੇ ਜਾਂ ਖਾਸ ਕਰਕੇ ਕਈ ਵਾਰਾਂ ਪਤੀ ਪਤਨੀ ਦੀ ਨਹੀਂ ਬਣਦੀ। ਉਹ ਇਹਦਾ ਕਾਰਨ ਕੀ ਹੈਗਾ ਕਿ ਜਿਹਦੇ ਬਾਰੇ ਇਹ ਗੱਲ ਵੀਡੀਓ ਆਪਾਂ ਬਣਾਈ ਗਈ ਆ, ਤੇ ਜਿਹੜੇ ਇਸ ਗੱਲ ਦਾ ਖਿਆਲ ਰੱਖਦੇ ਨੇ ਜਾਂ ਆਪਣੇ ਘਰ 'ਚ ਲਿਆ ਕੇ ਰੱਖਦੇ ਨੇ, ਤਾਂ ਉਹਨਾਂ ਦੇ ਘਰ ਵਿੱਚ ਖੂਬ ਪੈਸਾ ਵੀ ਆਉਂਦਾ ਤੇ ਖੁਸ਼ੀਆਂ ਵੀ ਆਉਂਦੀਆਂ। ਉਹ ਕਿਹੜੀ ਚੀਜ਼ ਹੈ ਜਿਹੜੀ ਹਰੇਕ ਪਤੀ ਪਤਨੀ ਨੂੰ ਆਪਣੇ ਘਰ ਵਿੱਚ ਲਿਆ ਕੇ ਰੱਖਣੀ ਚਾਹੀਦੀ ਆ? ਨਵੇਂ ਸਾਲ ਤੋਂ ਭਾਵ ਹੁਣ ਜਿਵੇਂ ਆਪਾਂ ਨਵੇਂ ਸਾਲ 'ਚ ਦਾਖਲ ਹੋ ਰਹੇ ਆ, ਤੁਸੀਂ ਵੇਖਿਆ ਹੋਣਾ ਕਿ ਪਤੀ ਪਤਨੀ ਦੀ ਬਣਦੀ ਕਿਉਂ ਨਹੀਂ? ਪਹਿਲਾ ਸਵਾਲ ਇਹ ਹੁੰਦਾ, ਕਈ ਪਤੀ ਕਰਨਗੇ ਆਪਣੀ ਪਤਨੀ ਨੂੰ ਗਲਤ ਬੋਲਦੇ ਨੇ, ਜਿਵੇਂ ਉਹਦੇ ਮਾਂ-ਬਾਪ ਨੂੰ, ਉਹਦੇ ਭੈਣ ਭਰਾਵਾਂ ਨੂੰ, ਜਾਂ ਉਹਨੂੰ ਬੋਲਣਗੇ ਕਿ ਤੈਨੂੰ ਅਕਲ ਨਹੀਂ ਹੈਗੀ, ਤੈਨੂੰ ਬੋਲਣਾ ਨਹੀਂ ਆਉਂਦਾ, ਤੈਨੂੰ ਬਹਿਣਾ ਨਹੀਂ ਆਉਂਦਾ, ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ, ਤੈਨੂੰ ਸਫਾਈਆਂ ਕਰਨੀਆਂ ਨਹੀਂ ਆਉਂਦੀਆਂ। ਜਾਣੀ ਕਿ ਉਹਦੀ ਆਲੋਚਨਾ ਹੀ ਕਰਦੇ ਰਹਿੰਦੇ ਨੇ। ਉਹਨੂੰ ਕਦੀ ਨਹੀਂ ਕਹਿਣਗੇ ਕਿ ਤੂੰ ਭਾਗਾਂ ਭਰੀਏ, ਤੇਰੇ ਕਰਕੇ ਮੇਰਾ ਘਰ ਵਸਦਾ। ਤੇ ਕਰਨਾ ਕੀ ਚਾਹੀਦਾ ਕਿ ਪਤੀ ਦਾ ਫਰਜ਼ ਬਣਦਾ ਕਿ ਠੀਕ ਆ, ਕਈ ਵਾਰਾਂ ਊਣਤਾਈਆਂ ਹੋ ਸਕਦੀਆਂ ਕਿਸੇ ਨਾ ਕਿਸੇ ਪਰਿਵਾਰ 'ਚ, ਤੇ ਪਤੀ ਦਾ ਫਰਜ਼ ਬਣਦਾ ਕਿ ਉਹ ਆਹ ਚੀਜ਼ ਰੱਖੇ ਆਪਣੇ ਕੋਲ ਕਿ ਆਪਣੀ ਜੀਵਨ ਸਾਥਣ ਨੂੰ ਕਵੇ, ਠੀਕ ਆ, ਜ਼ਿੰਦਗੀ 'ਚ ਵਾਧੇ ਘਾਟੇ ਹੋ ਜਾਂਦੇ ਨੇ ਜਾਂ ਪਿੱਛੇ ਹੋ ਗਏ ਨੇ, ਅੱਗੇ ਤੋਂ ਰੱਖੇ ਕਿ ਉਹਦੇ ਨਾ ਤਾਂ ਮਾਂ-ਬਾਪ ਨੂੰ ਮਾੜਾ ਬੋਲੇ, ਨਾ ਭੈਣ ਭਰਾਵਾਂ ਨੂੰ ਬੋਲੇ, ਨਾ ਹੀ ਉਹਨੂੰ ਬੋਲੇ, ਤੇ ਨਾ ਹੀ ਉਹਦੀ ਹਰ ਵੇਲੇ ਨਿੰਦਿਆ ਚੁਗਲੀ ਕਿਸੇ ਰਿਸ਼ਤੇਦਾਰ ਦੇ ਸਾਹਮਣੇ ਜਾਂ ਕਿਸੇ ਭੈਣ ਭਰਾ ਦੇ ਸਾਹਮਣੇ ਕਰੇ। ਜੇ ਉਹਨੇ ਕੋਈ ਗੱਲ ਵੀ ਕਰਨੀ ਹੋਵੇ ਨਾ, ਤਾਂ ਉਹਨੂੰ ਬਿਠਾ ਕੇ ਕੋਲ ਆਪਣੇ ਤੇ ਉਦੋਂ ਗੱਲ ਕਰੇ ਕਿ ਵੇਖ, ਆਹ ਤੇਰੀ ਗੱਲ ਮੈਨੂੰ ਚੰਗੀ ਨਹੀਂ ਲੱਗਦੀ, ਤੂੰ ਇਹਨੂੰ ਠੀਕ ਕਰ ਲਿਆ ਕਰ, ਆਹ ਗੱਲ ਮੈਨੂੰ ਬੁਰੀ ਲੱਗਦੀ ਹੈ, ਤੂੰ ਇਹਨੂੰ ਠੀਕ ਕਰ ਲਿਆ ਕਰ। ਤਾਂ ਫਿਰ ਕੀ ਹੋਵੇਗਾ? ਪਤਨੀ ਦੇ ਦਿਮਾਗ ਦੇ ਵਿੱਚ ਆਪਣੇ ਪਤੀ ਲਈ ਬਹੁਤ ਜ਼ਿਆਦਾ ਸਤਿਕਾਰ ਵਧੇਗਾ, ਉਹਦੀਆਂ ਭਾਵਨਾ ਵਧਣਗੀਆਂ ਤੇ ਦੋਵਾਂ 'ਚ ਇੱਕ ਮਿੱਠਾ ਜਿਹਾ ਰਿਸ਼ਤਾ ਬਣ ਜਾਵੇਗਾ। ਇਸੇ ਤਰ੍ਹਾਂ ਪਤਨੀ ਦਾ ਵੀ ਫਰਜ਼ ਬਣਦਾ ਕਿ ਉਹ ਆਪਣੇ ਪਤੀ ਦਾ ਸਾਥ ਦੇਵੇ। ਜੇ ਉਹ ਮਿਹਨਤ ਕਰਦਾ ਤਾਂ ਉਹਨੂੰ ਹੋਰ ਕਵੇ ਕਿ ਤੁਸੀਂ ਬਹੁਤ ਮਿਹਨਤ ਕਰਦੇ ਹੋ, ਤੁਸੀਂ ਸਾਡੇ ਲਈ ਕਿੰਨਾ ਕਰਦੇ ਹੋ, ਤੁਸੀਂ ਦਿਨ ਰਾਤ ਖਪਦੇ ਹੋ, ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਸਾਡੀ ਜ਼ਿੰਦਗੀ ਤੁਹਾਡੇ ਕਰਕੇ ਬਿਹਤਰ ਆ। ਕਿਉਂਕਿ ਔਰਤਾਂ ਜਾਣਦੀਆਂ ਨੇ ਜੇ ਸਿਰ ਦਾ ਸਾਈਂ ਸਿਰ ਤੇ ਨਾ ਹੋਵੇ ਤਾਂ ਬਹੁਤ ਦੁੱਖ ਹੁੰਦਾ ਆ ਤੇ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਇਸ ਕਰਕੇ ਜੇ ਔਰਤ ਆਪਣੇ ਪਤੀ ਦਾ ਵੀ ਸਤਿਕਾਰ ਕਰੇ ਤਾਂ ਬਹੁਤ ਹੀ ਵਧੀਆ ਆ, ਤਾਂ ਕਿ ਦੋਵਾਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਸਾਡੇ ਬਹੁਤੇ ਲੋਕਾਂ ਦੀ ਜ਼ਿੰਦਗੀ ਇਸ ਕਰਕੇ ਖਰਾਬ ਹੋ ਜਾਂਦੀ ਆ ਕਿ ਉੱਥੇ ਕੁਝ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਹਰਕਤ ਚੱਲਦੀ ਰਹਿੰਦੀ ਆ ਕਿ ਮੈਂ ਉਹਨੂੰ ਨੀਵਾਂ ਵਿਖਾਵਾਂ, ਉਹ ਉਹਨੂੰ ਨੀਵਾਂ ਵਿਖਾਵੇ। ਨਾ ਹੀ ਸਾਨੂੰ ਆਪਣੇ ਰਿਸ਼ਤਿਆਂ 'ਚ ਇੱਕ ਦੂਜੇ ਨੂੰ ਟਿੱਚਰ ਮਜ਼ਾਕ ਕਰਨਾ ਚਾਹੀਦਾ, ਜਿਹੜਾ ਨਾ ਸੋਭਦਾ ਹੋਵੇ ਜਾਂ ਜਿਹੜਾ ਸਾਨੂੰ ਚੰਗਾ ਨਾ ਲੱਗਦਾ ਹੋਵੇ, ਉਹੋ ਜਿਹਾ ਵੀ ਟਿੱਚਰ ਮਜ਼ਾਕ ਨਹੀਂ ਕਰਨਾ ਚਾਹੀਦਾ।
ਜੇ ਪਤੀ 'ਚ ਗਲਤੀ ਹੋਵੇ ਜਾਂ ਪਤਨੀ 'ਚ ਗਲਤੀ ਹੋਵੇ, ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਬੱਚਿਆਂ ਦੇ ਸਾਹਮਣੇ ਇੱਕ ਦੂਜੇ ਨਾਲ ਸਿਰ ਫਸਾ ਕੇ ਬਹਿ ਜਾਈਏ, ਅਸੀਂ ਇੱਕ ਦੂਜੇ ਨੂੰ ਉਦੋਂ ਹੀ ਮੌਕੇ ਤੇ ਕਹਿਣ ਲੱਗ ਪਈਏ। ਨਹੀਂ, ਸਾਨੂੰ ਕਰਨਾ ਕੀ ਚਾਹੀਦਾ ਨਵੇਂ ਸਾਲ ਤੇ ਕਿ ਹਾਂ, ਉਹ ਸਮਾਂ ਸਥਿਤੀ ਕੁਝ ਚਿਰ ਬਾਅਦ, ਘੰਟਾ 2 ਘੰਟੇ ਬਾਅਦ ਆਪਸ ਵਿੱਚ ਬੈਠ ਕੇ ਅਗਲੇ ਦੀ ਬਾਂਹ ਫੜ ਕੇ ਵੀ ਬੈਠ ਇੱਥੇ ਮੇਰੇ ਲਾਗੇ, ਦੱਸ ਮੇਰੀ ਗਲਤੀ ਕੀ ਸੀ, ਤੂੰ ਇੰਜ ਕਿਉਂ ਕੀਤਾ ਜਾਂ ਤੂੰ ਇੰਜ ਕਿਉਂ ਕਰ ਰਹੀ ਆ ਜਾਂ ਕਿਉਂ ਕਰ ਰਿਹਾ ਹਾਂ। ਮੈਂ ਸਮਝਦਾ ਕਿ ਇਹ ਚੀਜ਼ਾਂ ਸਾਡੀ ਜ਼ਿੰਦਗੀ ਨੂੰ ਬਿਹਤਰ ਬਣਾ ਦੇਣਗੀਆਂ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਆ। ਸ਼ਾਦੀ ਤੋਂ ਬਾਅਦ ਜਿਹੜੀ ਉਮਰ ਚੱਲਦੀ ਆ, 25 ਕੁ ਸਾਲ ਤੋਂ ਬਾਅਦ 45, 50 ਤੱਕ, ਇੰਨੀ ਕੁ ਤਾਂ ਵਧੀਆ ਉਮਰ ਹੁੰਦੀ ਆ। ਤੇ ਜੇ ਅਸੀਂ ਇਹ ਵੀ ਲੜ ਕੇ ਇੱਕ ਦੂਜੇ ਨਾਲ ਗੁੱਸੇ ਨਾਰਾਜ਼ਗੀਆਂ 'ਚ ਹੀ ਕੱਢ ਦਿੱਤੀ, ਤੇ ਫਿਰ ਸਾਡੀ ਮਗਰੋਂ ਜ਼ਿੰਦਗੀ 'ਚ ਬਿਹਤਰ ਬਣਨ ਦਾ ਕੀ ਫਾਇਦਾ? ਸਾਨੂੰ ਚਾਹੀਦਾ ਕਿ ਅਸੀਂ ਅਖੀਰ ਤੱਕ ਜ਼ਿੰਦਗੀ 'ਚ ਬਿਹਤਰ ਜ਼ਿੰਦਗੀ ਬਣਾਈਏ, ਇੱਕ ਦੂਜੇ ਨੂੰ ਸਤਿਕਾਰ ਦਈਏ। ਹਾਂ, ਕਈ ਵਾਰ ਸਾਨੂੰ ਕਿਸੇ ਦੀਆਂ ਆਦਤਾਂ ਚੰਗੀਆਂ ਨਹੀਂ ਲੱਗਦੀਆਂ, ਤੇ ਸਾਨੂੰ ਕੀ ਚਾਹੀਦਾ ਕਿ ਅਸੀਂ ਉਸ ਇਨਸਾਨ ਨੂੰ ਚੰਗੇ ਤਰੀਕੇ ਨਾਲ ਸਮਝਾਈਏ ਕਿ ਸਮਾਜ ਜਾਂ ਸਾਨੂੰ ਹਾਲਾਤ ਇਹ ਸਾਥ ਗੱਲਾਂ ਦੀ ਆਗਿਆ ਨਹੀਂ ਦਿੰਦੇ, ਸਾਨੂੰ ਇਹ ਛੱਡ ਦੇਣੀਆਂ ਚਾਹੀਦੀਆਂ ਨੇ, ਸਾਨੂੰ ਇਹਨਾਂ ਤੋਂ ਪਾਸਾ ਵੱਟ ਲੈਣਾ ਚਾਹੀਦਾ, ਸਾਨੂੰ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੀਦਾ। ਕਿਉਂਕਿ ਜੇ ਜ਼ਿੰਦਗੀ ਦੇ ਵਿੱਚੋਂ ਜੀਵਨ ਸਾਥਣ ਜਾਂ ਸਾਥੀ ਵਿਛੜ ਗਿਆ, ਤਾਂ ਫਿਰ ਉਹਨੇ ਕਦੀ ਵਾਪਸ ਨਹੀਂ ਆਉਣਾ। ਇਹ ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ, ਉਹ ਭੈਣ ਭਰਾ ਵੀ ਚੰਗੀ ਤਰ੍ਹਾਂ ਜਾਣਦੇ ਜਿਨ੍ਹਾਂ ਨੂੰ ਇਹ ਘਾਟੇ ਪੈ ਚੁੱਕੇ ਨੇ। ਤੇ ਜੇ ਆਪਾਂ ਇਹੋ ਘਾਟੇ ਦੀ ਉਡੀਕ ਕਰਦੇ ਹਾਂ, ਜਿਹੜੇ ਨਵੇਂ ਸਾਡੇ ਲੋਕ ਨੇ, ਰੱਬ ਸੋਹਣਾ ਮਿਹਰ ਕਰੇ ਕਿ ਹਰ ਇੱਕ ਦੀ ਜੋੜੀ ਬਰਕਰਾਰ ਰਵੇ ਲੰਬੇ ਸਮੇਂ ਤੱਕ। ਪਰ ਜ਼ਿੰਦਗੀ ਦਾ ਇਹ ਸੱਚ ਆ ਕਿ ਇੱਕ ਦਿਨ ਇੱਕ ਜਾਣੇ ਨੂੰ ਵਿਛੜਨਾ ਹੀ ਪੈਣਾ ਤੇ ਫਿਰ ਇੱਕ ਦਿਨ ਦੂਸਰੇ ਨੂੰ ਵੀ ਇਸ ਧਰਤੀ ਤੋਂ ਛੱਡ ਕੇ ਜਾਣਾ ਪੈਣਾ। ਪਰ ਕੋਸ਼ਿਸ਼ ਕਰੀਏ ਜਿੰਨਾ ਸਾਡੇ ਕੋਲ ਸਮਾਂ ਆ, ਅਸੀਂ ਇੱਕ ਦੂਜੇ ਨੂੰ ਇੱਜ਼ਤ ਮਾਣ ਦਈਏ, ਇੱਕ ਦੂਜੇ ਨੂੰ ਪ੍ਰਸ਼ੰਸਾ ਕਰੀਏ, ਇੱਕ ਦੂਜੇ ਨੂੰ ਵਡਿਆਈਏ। ਜਾਂ ਬਹੁਤੇ ਲੋਕ ਤਾਂ ਇੱਕ ਦੂਜੇ ਦੀ ਨਿੰਦਿਆ ਹੀ ਕਰਦੇ ਰਹਿੰਦੇ ਨੇ, ਕੋਈ ਆਪਣੀ ਪਤਨੀ ਦੀ ਕਰਦਾ ਰਹਿੰਦਾ, ਕੋਈ ਪਤੀ ਦੀ ਕਰਦਾ ਰਹਿੰਦਾ। ਇਹ ਗੱਲਾਂ ਚੰਗੀਆਂ ਨਹੀਂ। ਆਓ ਨਵੇਂ ਸਾਲ ਤੇ ਨਵੀਂ ਸੋਚ ਤੇ ਨਵੇਂ ਵਿਚਾਰਾਂ ਨੂੰ ਆਪਣੀ ਜੇਬ 'ਚ ਜਾਂ ਆਪਣੇ ਘਰ ਲੈ ਕੇ ਆਈਏ, ਤਾਂ ਕਿ ਸਾਡੀ ਜ਼ਿੰਦਗੀ ਬਿਹਤਰ ਹੋ ਸਕੇ। ਕਈ ਵਾਰਾਂ ਕਈ ਕਹਿਣਗੇ, ਸੱਜਣ ਜੀ ਕਹਿਣਗੇ, "ਸਰ ਜੀ, ਤੁਸੀਂ ਦੱਸਿਆ ਨਹੀਂ ਕੀ ਲੈ ਕੇ ਆਉਣਾ।" ਲੈ ਕੇ ਤੇ ਇਹੋ ਹੀ ਆਉਣਾ ਜੀ, ਆਪਾਂ ਚੰਗੇ ਵਿਚਾਰ, ਚੰਗੀ ਸੋਚ ਤੇ ਆਪਣੇ ਆਪ ਨੂੰ ਬਦਲਣ ਦਾ ਆਪਾਂ ਕੋਸ਼ਿਸ਼ ਕਰੀਏ। ਰੱਬ ਮਿਹਰ ਕਰੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ 'ਚ ਨਵਾਂ ਸਾਲ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਤੁਸੀਂ ਖੂਬ ਤਰੱਕੀ ਕਰੋ ਤੇ ਖੂਬ ਜ਼ਿੰਦਗੀ ਦਾ ਆਨੰਦ ਮਾਣੋ, ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਮੈਂ ਤੁਹਾਡਾ ਆਪਣਾ principal Bachittar Singh Tarsikka ਹੱਥ ਜੋੜ ਕੇ ਉਸ ਰੱਬ ਸੋਹਣੇ ਅਗਾੜੀ ਅਰਦਾਸ ਬੇਨਤੀ ਕਰਦਾ ਕਿ ਰੱਬ ਸੋਹਣਿਆ, ਜਿਹੜੀ ਚੰਗੀ ਸ਼ੁਰੂਆਤ ਹੈ ਤੁਹਾਡੇ ਸਾਰਿਆਂ ਤੋਂ ਕਰੇ ਤੇ ਸਮਾਪਤੀ ਮੇਰੇ ਤੇ ਆ ਕੇ ਕਰ ਦੇਵੇ, ਮੈਨੂੰ ਬੜੀ ਖੁਸ਼ੀ ਹੋਵੇਗੀ। ਰੱਬ ਸੋਹਣਾ ਸਾਡੀ ਅਰਦਾਸ ਜ਼ਰੂਰ ਸੁਣੇਗਾ। ਮੈਨੂੰ ਬਹੁਤ ਚੰਗਾ ਲੱਗਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਣੀ ਲੰਬੇ ਸਮੇਂ ਤੋਂ ਇੱਕ ਸਾਂਝ ਬਣੀ ਆ, ਜਿੱਦਾਂ ਮੈਂ ਕਹਿੰਦਾ ਕਿ ਮੇਰੀ ਰਿਸ਼ਤੇਦਾਰੀ ਬਣ ਗਈ ਤੁਹਾਡੇ ਸਾਰਿਆਂ ਦੇ ਨਾਲ। ਤੁਸੀਂ ਕਿੰਨਾ ਪਿਆਰ, ਕਿੰਨਾ ਸਤਿਕਾਰ ਦਿੰਦੇ ਹੋ, ਕਿੰਨਿਆਂ ਸਾਲਾਂ ਤੋਂ ਆਪਾਂ ਪਰਿਵਾਰਕ ਮੈਂਬਰਾਂ ਵਾਂਗੂ ਚੱਲ ਰਹੇ ਆ ਤੇ ਤੁਸੀਂ ਮੇਰਾ ਪਰਿਵਾਰ ਹੋ ਤੇ ਮੈਂ ਆਪਣੇ ਪਰਿਵਾਰ ਦੇ ਲਈ ਅਰਦਾਸ ਬੇਨਤੀ ਕਰਦਾ ਕਿ ਨਵਾਂ ਸਾਲ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਵੇ, ਸੋਹਣਾ ਬਣਾਵੇ ਤੇ ਤੁਸੀਂ ਖੂਬ ਤਰੱਕੀਆਂ ਕਰੋ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰੇ।